ਤੁਸੀਂ ਘਰ ਬੈਠੇ ਆਰਾਮ ਦੇ ਨਾਲ ਮਹੀਨੇ ਦਾ ਵੀਹ ਪੱਚੀ ਹਜ਼ਾਰ ਰੁਪਈਆ, ਜੇ ਥੋੜ੍ਹੀ ਜਿਹੀ ਹੋਰ ਮਿਹਨਤ ਕਰ ਲਓ, ਮਹੀਨੇ ਦਾ ਵੀਹ ਪੱਚੀ ਹਜ਼ਾਰ ਡਾਲਰ, ਵੀਹ ਪੱਚੀ ਹਜ਼ਾਰ ਡਾਲਰ ਬਹੁਤ ਜ਼ਿਆਦਾ ਹੁੰਦਾ, ਤੁਸੀਂ ਕਮਾ ਸਕਦੇ ਹੋ Facebook ਤੋਂ ਬਹੁਤ ਆਸਾਨੀ ਦੇ ਨਾਲ। ਬਸ ਥੋੜ੍ਹੀ ਜਿਹੀ ਮਿਹਨਤ ਕਰੋ। ਜਿਸ ਤਰ੍ਹਾਂ ਆਪਾਂ ਰੋਟੀ ਖਾਣ ਲਈ ਮਿਹਨਤ ਕਰਦੇ ਹਾਂ ਨਾ, ਇਸੇ ਤਰ੍ਹਾਂ Facebook ਤੋਂ ਪੈਸੇ ਕਮਾਉਣ ਲਈ ਮਿਹਨਤ ਕਰਨ ਦੀ ਲੋੜ ਆ। Facebook ਤੇ ਤੁਸੀਂ ਜੋ ਵੀ ਪੋਸਟ ਕਰਨਾ, ਆਪਣਾ ਓਰੀਜਨਲ ਪੋਸਟ ਕਰਨਾ। ਪੋਸਟ ਤੁਹਾਡੀ ਆਪਣੀ ਲਿਖੀ ਹੋਣੀ ਚਾਹੀਦੀ ਹੈ, ਕਾਪੀ ਨਹੀਂ ਕੀਤੀ ਹੋਣੀ ਚਾਹੀਦੀ। ਤੁਸੀਂ ਕਿਸੇ ਦੀ ਫੋਟੋ ਪਾਉਣੀ ਆ, ਓਰੀਜਨਲ ਹੋਵੇ ਤਾਂ ਜ਼ਿਆਦਾ ਵਧੀਆ। ਜੇ ਓਰੀਜਨਲ ਫੋਟੋ ਨਹੀਂ ਹੈਗੀ ਤਾਂ ਤੁਸੀਂ ਉਹਨੂੰ ਘੱਟੋ ਘੱਟ ਐਡਿਟ ਕਰਕੇ ਪਾਓ। ਜੇ ਤੁਸੀਂ ਕਿਸੇ ਦੀ ਵੀਡੀਓ ਚੈੱਕ ਆਪਣੀ Facebook ਤੇ ਪਾਉਂਦੇ ਆ ਤਾਂ ਕਾਪੀਰਾਈਟ ਦਾ ਖਿਆਲ ਰੱਖੋ ਵੀ ਕਾਪੀਰਾਈਟ ਨਾ ਆਵੇ, ਤਾਂ ਉਹਨੂੰ ਐਡਿਟ ਕਰੋ। ਐਡਿਟ ਕਰਕੇ ਉਹਦੇ ਜਿਹੜੇ ਵਾਟਰਮਾਰਕ ਆ ਉਹਨਾਂ ਨੂੰ ਸਾਰਿਆਂ ਨੂੰ ਮਿਟਾਵੋ, ਉਹਦੇ ਵਿੱਚ ਆਪਣਾ ਆਪਣੇ ਲੋਗੋ ਫਿੱਟ ਕਰ ਦਿਓ, ਉਹਨੂੰ ਵੀਡੀਓ ਨੂੰ ਪਾ ਦਿਓ। ਹੋ ਸਕਦਾ ਤੁਸੀਂ ਇੱਦਾਂ ਵੀ ਪੈਸੇ ਕਮਾ ਸਕਦੇ ਹੋ, ਪਰ ਮੈਂ ਇਸ ਤਰ੍ਹਾਂ ਨਹੀਂ ਕਮਾ ਰਿਹਾ। ਮੈਂ ਤਾਂ ਆਪਣਾ ਜੋ ਵੀ ਪਾਉਂਦਾ ਹੈ, ਆਪਣੀ ਵੀਡੀਓ ਓਰੀਜਨਲ ਪਾਉਂਦਾ ਆ ਤੇ ਵਧੀਆ ਕਮਾਈ ਹੋ ਰਹੀ ਹੈ। ਥੋੜ੍ਹੀ ਹੋ ਰਹੀ ਆ, ਬਟ ਆਉਣ ਵਾਲੇ ਸਮੇਂ 'ਚ ਚਲੋ ਜ਼ਿਆਦਾ ਵੀ ਹੋ ਜਾਏਗੀ, ਕੋਈ ਬੜੀ ਗੱਲ ਨਹੀਂ ਗੀ। ਜਦੋਂ ਥੋੜ੍ਹੇ ਕਮਾ ਸਕਦੇ ਤਾਂ ਅਗਾਂਹ ਜ਼ਿਆਦਾ ਵੀ ਕਮਾ ਸਕਦੇ ਆ ਨਾ। ਮੈਂ ਮੇਰਾ ਪਰਪਸ ਵੀਡੀਓ ਬਣਾਉਣ ਦਾ ਇਹ ਸੀ ਵੀ ਜਦ ਮੈਂ ਪੈਸੇ ਕਮਾ ਸਕਦਾ ਤਾਂ ਬਾਕੀ ਦੇ ਕਿਉਂ ਨਹੀਂ ਯਾਰ। ਹਰ ਕੋਈ ਚਾਹੁੰਦਾ ਕਿ ਮੈਂ ਈਜ਼ੀ ਵੇ ਦੇ ਨਾਲ ਪੈਸੇ ਕਮਾ ਸਕਾਂ। ਪੋਸਟ ਕਿਹੜੇ ਵੇਲੇ ਕਰਨੀ ਹੈ ਤੁਸੀਂ ਆਪਣੀ ਵੀਡੀਓ ਪੋਸਟ ਜਾਂ Facebook ਤੇ ਫੋਟੋ ਵਗੈਰਾ ਕਿਹੜੇ ਵੇਲੇ ਪੋਸਟ ਕਰਨੀ ਹੈ, ਅਪਲੋਡ ਕਰਨੀ ਆ, ਉਹ ਤੁਹਾਨੂੰ ਮੈਂ ਬਸ ਦੱਸ ਦੇਣਾ ਇੱਕ ਅੱਧੇ ਮਿੰਟ ਦੇ ਵਿੱਚ, ਕਿਉਂਕਿ ਤਿੰਨ ਮਿੰਟ ਦੀ ਵੀਡੀਓ ਬਣਾਉਣੀ ਆ। ਇੱਕ ਵੱਜ ਕੇ ਇੱਕ ਮਿੰਟ ਤੇ ਪੰਜਾਹ ਸੈਕਿੰਡ ਲਗਭਗ ਹੋ ਗਏ ਆ ਤੇ ਤੁਹਾਨੂੰ ਇੱਕ ਮਿੰਟ ਦੇ ਵਿੱਚ ਦੱਸਦਾ ਆ। ਤੁਸੀਂ ਜਿਸ ਵੇਲੇ ਵੀ ਫ੍ਰੀ ਹੁੰਦੇ ਆ ਉਸ ਵੇਲੇ ਫੋਟੋ ਪੋਸਟ ਕਰ ਦਿਓ, ਵੀਡੀਓ ਪੋਸਟ ਕਰ ਦਿਓ, ਕਿਉਂਕਿ ਜੇ ਤੁਸੀਂ ਵਿਹਲੇ ਆ ਤਾਂ Facebook ਚਲਾਉਣ ਵਾਲੇ ਵੀ ਵਿਹਲੇ ਹੀ ਆ। ਏਡੀ ਤਾਂ ਕੋਈ ਗੱਲ ਹੈ ਨਹੀਂ ਕਿ ਦੁਪਹਿਰ ਨੂੰ Facebook ਤੇ ਘੱਟ ਹੁੰਦੇ ਆ ਬੰਦੇ, ਰਾਤ ਨੂੰ ਜ਼ਿਆਦਾ ਹੁੰਦੇ, ਇੱਦਾਂ ਦਾ ਕੋਈ ਚੱਕਰ ਨਹੀਂ ਗਾ। ਵਰਲਡ ਦੇ ਵਿੱਚ ਸਾਰੇ ਥਾਂ ਅਲੱਗ-ਅਲੱਗ ਟਾਈਮ ਆ ਤੇ ਜਿਸ ਵੇਲੇ ਤੁਸੀਂ ਸੁੱਤੇ ਪਏ ਹੋ, ਕੋਈ ਜਾਗਦਾ ਹੈ, Facebook ਚਲਾ ਰਿਹਾ ਹੈ। ਇਸ ਲਈ ਤੁਸੀਂ ਜਦੋਂ ਮਰਜ਼ੀ ਪੋਸਟ ਕਰ ਸਕਦੇ ਹੋ, ਇਹ ਕੋਈ ਬੜੀ ਗੱਲ ਨਹੀਂ ਗੀ। ਬਸ ਇੱਕ ਗੱਲ ਦਾ ਖਿਆਲ ਰੱਖਣਾ, ਜਿਹੜੇ ਮੇਰੇ ਵਰਗੇ, ਮੈਂ ਤਾਂ ਪਹਿਲੀ ਵੀਡੀਓ ਬਣਾ ਰਿਹਾ ਵੈਸੇ ਇੱਦਾਂ ਦੀ, ਜਿਹੜੇ ਹੋਰ ਵੀ ਬਹੁਤ ਸਾਰੇ ਮੇਰੇ ਸੱਜਣ ਮਿੱਤਰ ਨੇ, ਉਹ ਪੈਸੇ ਕਮਾਉਣ ਤੋਂ Facebook ਤੋਂ ਪੈਸੇ ਕਮਾਉਣ ਦੇ ਤਰੀਕੇ ਦੱਸਦੇ ਨੇ ਨਾ, ਉਹ ਵਧੀਆ ਵੇ ਦੇ ਨਾਲ ਦੱਸਦੇ ਨੇ। ਬਸ ਉਹਨਾਂ ਦੀਆਂ ਵੀਡੀਓ ਦੇਖਦੇ ਰਹੋ ਤੇ ਤੁਸੀਂ ਪੈਸੇ ਕਮਾਓ ਨਾ ਕਮਾਓ, ਉਹ ਤਾਂ ਜ਼ਰੂਰ ਕਮਾਉਣਗੇ। ਮੈਂ ਵੀ ਕੋਸ਼ਿਸ਼ ਕੀਤੀ ਹੈ, ਜੇ ਮੇਰੀ ਵੀਡੀਓ ਚੱਲ ਗਈ ਤਾਂ ਮੈਂ ਵੀ ਹੋ ਸਕਦਾ ਕਮਾ ਲਵਾਂ ਨਾ। ਉੱਦਾਂ ਤਾਂ ਮੈਨੂੰ ਪਤਾ ਨਹੀਂ ਚੱਲਣੀਆਂ ਸਾਡੀਆਂ ਵੀਡੀਓ ਵਗੈਰਾ, ਉੱਦਾਂ ਤਾਂ ਚੱਲਣੀਆਂ ਨਹੀਂ, ਕਿਸੇ ਨੇ ਕਮਾਉਣ ਨਹੀਂ ਦੇਣੀ, ਪਰ ਇੱਦਾਂ ਚੱਲ ਸਕਦੇ ਆ। ਸੋ ਬੇਨਤੀ ਕਰਦਾ ਕਿ ਇੱਦਾਂ ਦੀਆਂ ਵੀਡੀਓ ਦੇਖਦੇ ਰਿਹਾ ਕਰੋ ਜਿਨ੍ਹਾਂ ਦੇ ਵਿੱਚ ਲਿਖਿਆ ਹੋਵੇ ਆਸਾਨੀ ਨਾਲ ਪੈਸੇ ਕਮਾਓ। ਬਸ ਉਹ ਵੀਡੀਓ ਦੇਖੋ, ਅਗਲਿਆਂ ਦੀ ਚਾਂਦੀ। ਬਾਏ ਬਾਏ, ਧੰਨਵਾਦ।